ਮੜੇ ਨੇ ਵੇਖ, ਵਿਆਹ ਵਾਲੀ ਲੈਣ ਹੈਗੀ ਕਿ ਨਹੀਂ? ਨਹੀਂ ਹੈਗੀ।
ਮੈਂ ਕਹਦੇ ਯਾਰ ਦਸ ਵੀਹ ਰੁਪਈਏ ਚਾਹੀਦੇ, ਪਊਆ ਖੰਡ ਪੀਣਾ ਤੇ ਗਮ ਨਿਬੜਿਆ।
ਆ ਤੈਨੂੰ ਆਪਦੇ ਨਾਨੇ ਦਾ ਨਾਂ ਹੀ ਨਹੀਂ ਪਤਾ ਯਾਰ ਸਾਬੀ, ਤੁਰ ਫਿੱਟੇ ਮੂੰਹ। ਇਹਦੇ ਸਾਡੇ ਨਾਨੇ ਦਾ ਨਾਂ ਪਾਲਾ ਸਿੰਘ ਆ, ਪਾਲਾ ਸਿੰਘ ਦੀ ਇੱਕੋ ਇੱਕ ਔਲਾਦ ਵਿਗੜੀ ਲਾਤ ਸਾਹਮਣੇ ਬੈਠੀ ਹੋਈ ਤੁਹਾਡੇ।
ਨਹੀਂ ਲਾਦ ਤਾਂ ਵਾਵਾ ਵਾ ਲਾਡੇ।
ਆ, ਵਿਗੜੀ ਲਾਤ ਤੈਨੂੰ ਮੈਂ ਕਿਹਾ ਨਾ।
ਤੇ ਤੁਸੀਂ ਵਿਗੜੀ ਲਾਤ ਦੇ ਹੀ ਬੱਚੇ।
ਟੀ ਪੋਜ਼ਿਟਿਵ।
ਉਹ ਕਹਿੰਦੇ ਹੁੰਦੇ ਜਾਓ ਜੀ ਕੋਕੋ ਉਹੋ ਜਿਹੇ ਬੱਚੇ।
ਤੂੰ ਮੰਮੀ ਨੂੰ ਕੋਕੋ ਗਿਆ? ਹਾਏ ਹਾਏ ਹਾਏ,
ਇਹ ਤਾਂ ਕਹਾਵਤ ਬਣੀ ਐ, ਇਹਦੇ ਤੇ ਕੋਈ ਕੋਈ ਗੱਲ ਹੈ ਨਹੀਂ।
ਕੋਕੋ ਗਿਆ ਤੈਨੂੰ ਤੇਰੀ ਕੁੜੀ ਨੇ।
ਤੇ ਤੂੰ ਕੋਕੋ ਗਿਆ ਤੇ ਮੈਂ ਆਹੋ।
ਆਫ ਹਰਜੀਤੀ
ਡਾਟਰ ਆਫ ਨਹੀਂ, ਫਾਦਰ ਆਫ ਜੀ।
ਐਂਡ ਖੂਨ ਪੀਣੀ।
ਕਿੰਨਾ ਕੁ ਪੀਤਾ ਤੇਰਾ?
ਸਾਡੇ ਬੰਦੇ ਆਲ ਰਾਊਂਡਰ ਆ, ਕਦੇ ਮੱਝਾਂ ਚੋਣ ਲੱਗ ਪੈਂਦੇ ਆ, ਕਦੇ ਕੰਧਾਂ ਬਣਾਉਣ ਲੱਗ ਪੈਂਦੇ ਆ ਤੇ ਕਦੇ ਤੂੜੀ। ਨਾਈਕੀ ਨੂੰ ਇੱਕ ਇਹਨਾਂ ਨੇ ਰੋਲਿਆ ਪਿਆ ਤੂੜੀ 'ਚ, ਵੇਖ ਲਓ ਤੁਸੀਂ ਸਾਹਮਣੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਇਹ ਆਪਾਂ ਨੂੰ ਡਿਸਕਾਊਂਟ ਤੇ ਮਿਲੇ ਸੀ ਤਾਂ ਆਪਾਂ ਲਏ, ਬਹੁਤ ਪਹਿਲਾਂ ਲਏ। ਇਹ ਕਿਸੇ ਨੇ ਕਹਿਣਾ ਸਸਤੇ ਬਹੁਤ ਆ। ਲਾਲੀ ਕੰਪਿਊਟਰ ਮੋਗਾ ਤੋਂ ਜਾ ਕੇ ਤੁਸੀਂ ਵੀ ਲੈ ਸਕਦੇ ਹੋ। ਮੈਂ ਤੁਹਾਨੂੰ ਅੱਜ ਦਿਖਾਉਣਾ ਸੀ, ਮੁਬਾਰਕਾਂ ਹੋਣ ਠੰਡ ਦਾ ਦੌਰ। ਹਾਏ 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 ਹਾਏ, ਕੋਰਾ ਇਸੇ ਕਹਤੇ ਹੈ ਕੋਰਾ। ਕੈਨੇਡਾ ਚ ਇਹਨੂੰ ਕਹਿੰਦੇ ਨੇ, ਕੀ ਕਹਿੰਦੇ ਨੇ? ਸਨੋ। ਸਾਡੇ ਪੈਂਦਾ ਹੈ ਕੋਰਾ। Good morning, have a nice day, Sat Sri Akal, love you ਵੰਨੇਵਾ ਤੇ ਚੱਲਦੇ ਆਂ ਘਰੇ। ਤੈਨੂੰ ਆਪਦੇ ਨਾਨੇ ਦਾ ਨਾਂ ਹੀ ਨਹੀਂ ਪਤਾ ਯਾਰ ਸਾਬੀ, ਤੁਰ ਫਿੱਟੇ ਮੂੰਹ। ਇਹਦੇ ਸਾਡੇ ਨਾਨੇ ਦਾ ਨਾਂ ਪਾਲਾ ਸਿੰਘ ਆ, ਪਾਲਾ ਸਿੰਘ ਦੀ ਇੱਕੋ ਇੱਕ ਔਲਾਦ ਵਿਗੜੀ ਲਾਤ ਸਾਹਮਣੇ ਬੈਠੀ ਹੋਈ ਤੁਹਾਡੇ।
ਨਹੀਂ ਲਾਦ ਤਾਂ ਵਾਵਾ ਵਾ ਲਾਡੇ।
ਆ। ਸਾਬੀ ਵੀ ਹੱਸਦਾ, ਵਿਗੜੀ ਲਾਤ ਵੇਖ ਲੋ।
ਚੱਲ ਵਿਗੜੀ ਰਹਿਣ ਦੋ, ਤੁਸੀਂ ਸੁਧਰ ਕੇ ਰਹੋ।
ਆ ਵਿਗੜੀ ਵਿਗੜੀ ਲਾਤ ਤੈਨੂੰ ਮੈਂ ਕਿਹਾ ਨਾ।
ਹਾਂ, ਤੁਸੀਂ ਆਪਦਾ ਤੇ ਤੁਸੀਂ ਵਿਗੜੀ ਲਾਤ ਦੇ ਹੀ।
ਵਿਗੜੀ ਲਾਤ ਤਾਂ ਤਾਂ ਚੰਗੇ ਆ, ਵਿਗਾੜਤਾ ਸਾਨੂੰ, ਵਿਗਾੜਤਾ।
ਆਹੋ, ਫਿਰ ਤੁਸੀਂ ਵੀ ਵਿਗੜੇ ਹੀ ਆ। ਹਾਂ, ਸੁਧਰਿਆ ਤੁਸੀਂ ਵੀ ਕੋਈ ਨਹੀਂ ਗੇ।
ਇਹ ਹੈਗਾ T positive, alcohol positive, T positive.
ਉਹ ਕਹਿੰਦੇ ਹੁੰਦੇ ਜਾਓ ਜੀ ਕੋਕੋ ਉਹੋ ਜਿਹੇ ਬੱਚੇ।
ਤੂੰ ਮੰਮੀ ਨੂੰ ਕੋਕੋ ਗਿਆ? ਹਾਏ ਹਾਏ ਹਾਏ। ਸਨੈਪਚੈਟ ਤੇ ਸੰਧੂ ਗੱਗੂ ਵਨ ਸਰਚ ਕਰਨਾ ਤੁਸੀਂ ਜਾ ਕੇ ਸਨੈਪਚੈਟ ਤੇ, ਤੁਸੀਂ ਮੈਨੂੰ ਚੈੱਕ ਕਰ ਸਕਦੇ ਹੋ। ਠੀਕ ਆ, ਠੀਕ ਆ। ਹਾਂ ਵੀ ਕੋਕੋ,
ਤੇ ਫਿਰ ਉਹੋ ਜਿਹੇ ਤੁਸੀਂ ਆ।
ਕੋਕੋ
ਇਹ ਤਾਂ ਕਹਾਵਤ ਬਣੀ ਐ, ਇਹਦੇ ਤੇ ਕੋਈ ਕੋਈ ਗੱਲ ਹੈ ਨਹੀਂ।
ਕੋਕੋ ਗਿਆ ਤੈਨੂੰ ਤੇਰੀ ਕੁੜੀ ਨੇ।
ਤੇ ਤੂੰ ਕੋਕੋ ਗਿਆ ਤੇ ਮੈਂ ਵੀ ਕੋਕੋ ਕਹੀ ਜਾਣੀ, ਜਿਹੋ ਜਿਹੀ ਕੋਕੋ ਤੇ ਉਹਦੇ ਬੱਚੇ।
ਨਹੀਂ ਤੂੰ ਕੋਕੋ ਪਾਲੇ ਦੀ ਕੁੜੀ।
ਆਹੋ।
ਸਾਰੇ ਸਾਰੇ ਆਪਦੇ ਨਾਨਿਆਂ ਦੇ ਨਾਮ ਮੈਂਸ਼ਨ ਕਰੋ। ਸਰਦਾਰ ਪਾਲਾ ਸਿੰਘ ਜੀ ਸਾਡੇ ਨਾਨਾ ਜੀ। ਕੋਕੋ ਪਤਲੀ ਹੁੰਦੀ ਨਾ, ਤੇਰਾ ਕੀ ਮਤਲਬ ਮੰਮੀ ਕੀ ਆ?
ਪਾਲਾ ਸਿੰਘ ਧਾਲੀਵਾਲ ਗੁੱਗੂ ਸਰਦਾਰ ਪਾਲਾ ਸਿੰਘ ਧਾਲੀਵਾਲ ਪੂਰਾ ਨਾਂ ਲੈ।
ਮੋਟੀ ਕੋਕੋ ਸਰਦਾਰ ਧਾਲੀਵਾਲ, ਡਾਟਰ ਆਫ ਹਰਜੀਤੀ।
ਹਾਂ,
ਆਹੋ।
ਡਾਟਰ ਆਫ ਨਹੀਂ, ਫਾਦਰ ਆਫ ਜੀ।
ਫਾਦਰ ਆਫ Jeeti, father of Jeeti and ਖੂਨ ਪੀਣੀ,
ਕਿੰਨਾ ਕੁ ਪੀਤਾ ਤੇਰਾ? ਜੇ ਪੀਤਾ ਹੁੰਦਾ ਨਾ, ਫਿਰ ਤੁਸੀਂ ਆਏ ਨਹੀਂ ਬੋਲਦੇ।
ਖੂਨ ਪੀਣੀ ਵਾਲੇ ਘਰੇ ਕੰਮ ਕਰਾਉਣ ਲੱਗ ਪਈ। ਸਟਾਫ ਤਾਂ ਇੱਥੇ ਆਉਂਦਾ, ਵੇਖ ਤੂੰ ਕਿਉਂ ਪਾਰਕਿੰਗ ਬਣਾਈ ਪਈ ਮੋਟਰਸਾਈਕਲਾਂ ਦੀ। ਕਿਉਂ ਸਟਾਫ ਤਾਂ ਇੱਥੇ ਆਉਂਦਾ, ਇੱਧਰ ਲੱਕੜ। ਇਹ ਤੇ ਚਲੋ ਆਪਣੇ ਬੰਦੇ ਹੋ ਗਏ ਇੱਧਰ। ਓ ਬਿਲਡਿੰਗ ਵਾਲੇ ਨਾਲ ਮਿਸਤਰੀ, ਵਾਹ ਜੀ ਵਾਹ। ਬੜਾ ਮੰਮੀ ਕਲਾਰਾ ਪਾਈ ਫਿਰਦੀ ਆਪਦਾ ਹੀ। ਇਹਨੇ ਦੱਸਣਾ ਫਕੀਰ ਦਾ ਤੇ ਮਿਲਣਾ ਤਕਦੀਰ ਦਾ, ਗੱਲ ਤੇਰੀ ਸਹੀ ਆ। ਆਹ ਮੁੰਡੇ ਦਾ ਦਸ ਵਿਆਹ ਹੋ ਜਾਊਗਾ, ਮਾੜਾ ਵੇਖ ਕੇ ਦੱਸ।
ਪੱਤਰੀ ਦਾ ਨਹੀਂ ਖੋਲਦੇ ਅਸੀਂ।
ਪੱਤਰੀ ਨੇ ਹੱਥ ਤੇ ਮਾੜੇ ਇਹਨੇ ਵੇਖ, ਵਿਆਹ ਵਾਲੀ ਲੈਣ ਹੈਗੀ ਕਿ ਨਹੀਂ?
ਵਿਆਹ ਵਿਆਹ ਲਈ ਲੈਣ ਤਾਂ ਵੇਖ।
ਨਹੀਂ ਹੈਗੀ।
ਅਸੀਂ ਮਹਾ ਪੱਤਰੀ ਨਹੀਂ ਖੋਲਦੇ ਕਿ ਆਵਾਜ਼ ਕਰਤੀ ਤੁਹਾਡੇ ਤੇ ਦਸ ਰੁਪਏ ਹੋ ਜਾਏਗਾ ਕੰਮ ਬਣ ਜਾਣਾ ਤੁਹਾਡਾ, ਕਾਰੋਬਾਰ ਖੁੱਲ ਜਾਣਗੇ।
ਹੋ ਜਾਊਗਾ ਕਿ ਨਹੀਂ? ਹੈ ਨਹੀਂ,
ਬਸ ਆਹ ਗੱਲ ਕਹਿੰਦੇ ਸਾਰੇ ਝੂਠ ਮਾਰਦਾ ਏ, ਸਾਰੇ ਹੀ ਆਹ ਗੱਲ ਕਹਿ ਦਿੰਦੇ।
ਗਲਤ ਆ ਗੱਲ
ਚੰਗਾ ਜੀ, ਤੇਰਾ ਭਲਾ ਮਹਾਰਾਜ।
ਤਾਂ ਤੇਰਾ ਵੀ ਬਾਈ ਵਾਹਿਗੁਰੂ ਭਲਾ ਕਰੇ।
ਦੇ ਦਿੰਦੇ ਪੈਸੇ, ਦੇ ਦਿੰਦੇ, ਇੱਕ ਮਿੰਟ ਮੁੰਡਾ ਆ ਲੈਂਦੇ, ਕੈਸ਼ ਦੇ ਦਿੰਦੇ।
ਉਹ ਮੁੰਡੇ ਕੋਲੇ ਬਹੁਤ ਪੈਸਾ ਪਿਛਲਾ ਜਿਹੜਾ ਆਉਂਦਾ ਪਿਆ।
ਮੈਂ ਕਹਦੇ ਯਾਰ ਦਸ ਵੀਹ ਰੁਪਈਏ ਚਾਹੀਦੇ, ਪਊਆ ਖੰਡ ਪੀਣਾ ਤੇ ਗਮ ਨਿਬੜਿਆ। ਐਵੇਂ ਸਿਰਦਰਦੀ ਆ, ਗੱਲ ਕੀ ਆ?
ਆ ਦਾਰੂ
ਆਹੋ ਛੱਡ ਖੜਾ, ਐਵੇਂ ਬਾਬਿਆਂ ਦਾ ਨਾਮ ਬਣਾ।
ਦਾਰੂ ਪੀਂਦਾ ਸੌਂ ਖਾ ਨਹੀਂ ਦਾ ਸੌਂ ਖਾ। ਇਹ ਗਿਆ ਈ ਚਲਾਕ ਦਾਰੂ ਪੀਣਾ ਤੂੰ। ਇਹ ਸਾਡੇ ਬੰਦੇ ਆਲ ਰਾਊਂਡਰ ਆ, ਕਦੇ ਮੱਝਾਂ ਚੋਣ ਲੱਗ ਪੈਂਦੇ ਆ, ਕਦੇ ਕੰਧਾਂ ਬਣਾਉਣ ਲੱਗ ਪੈਂਦੇ ਆ, ਤੇ ਕਦੇ ਤੂੜੀ, ਪਰ ਕਦੇ ਪੱਠੇ ਵੀ ਪਵਾਉਣ ਲੱਗ ਪੈਂਦੇ ਆ। ਨਾਈਕੀ ਨੂੰ ਇੱਕ ਇਹਨਾਂ ਨੇ ਰੋਲਿਆ ਪਿਆ ਤੂੜੀ 'ਚ, ਵੇਖ ਲਓ ਤੁਸੀਂ ਸਾਹਮਣੇ। ਆਹ ਦਾੜੀਆਂ ਚਿੱਟੀਆਂ ਕਰਾ ਦਿੱਤੀਆਂ ਸ਼ਾਮ ਨੂੰ। ਅ ਨਹੀਂ ਤੇ ਟਾਈਮ ਨੂੰ ਤਾਂ ਹਨੇਰਾ ਹੀ ਕਰ ਦਿੰਦੇ। ਕਹਿੰਦਾ ਸਾਡੇ ਨਵਾਂ ਬੰਦਾ ਆਉਣ ਵਾਲਾ ਵਾ ਸੰਗਰਾਂਦ ਦੇ ਦਿਨ। ਗੋਰੇ ਕੀ ਕਹਿੰਦਾ ਉਹ?
ਤਾਂ ਮੈਂ ਇਹਨਾਂ ਵੀ ਦੋ ਜਿਹੜੇ ਹੈਗੇ ਆ ਭਜਾ ਕੇ ਹਟੂੰਗਾ।
ਹਾਂ, ਹੁਣ ਕਿਹਾ ਤੇਰੀ ਜਾਨ ਨਿਕਲ ਜਾਣੀ।
ਉਹ ਕਹਿੰਦਾ ਇਹ ਵੀ ਦੋ ਭਜਾ ਕੇ ਹਟੂੰਗਾ। ਕਹਿੰਦਾ ਦੋ ਘੰਟੇ ਛੁੱਟੀ ਲੈਣੀ ਆ।
ਹਾਂ,
ਮੈਂ ਕਿਹਾ ਵੀ ਕੋਈ ਨਹੀਂ ਆਲੇ, ਉਹ ਤਾਂ ਸਮਾਂ ਹੀ ਦੱਸੂਗਾ ਪੁੱਤ। ਮੰਜਾ ਚੜ ਸਹੀ।
ਮੈਨੂੰ ਸਵੇਰੇ ਕਹਿੰਦਾ ਨਾ, ਕਹਿੰਦਾ ਆਪਾਂ ਅੱਠ ਨਹੀਂ ਵੱਜਣ ਦੇਣੇ। ਮੈਂ ਕਿਹਾ ਕੋਈ ਚੱਕਰ ਨਹੀਂ, ਆਪਾਂ ਤੇ ਛੇ ਵਜੇ ਚੋ ਲੈਣੀ ਆ, ਵਿਹਲੇ ਹੋ ਜਾਣਾ। ਕਹਿੰਦਾ ਤੂੰ ਵੀ? ਮੈਂ ਕਿਹਾ ਮੈਂ ਵੀ ਤੁਹਾਡੇ ਨਾਲ ਹੀ ਰਹਾਂ ਕਰਾਂਗਾ।
ਨਾ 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 ਮੈਨੂੰ।
ਮੈਂ ਬਲਾਸਾ ਨੇ ਦੇਤਾ, ਕਹਿੰਦਾ ਕੋਈ ਨਹੀਂ ਆ ਜਾਵਾਂਗਾ। ਮੈਂ ਕਿਹਾ ਆ ਜੀ।
ਛੇ ਤੁਹਾਨੂੰ ਕਹਿੰਦੇ ਉਸ ਟਾਈਮ ਤੂੰ ਪੰਜਾਂ ਦਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।